ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਪਤਾ ਤਾਂ ਕੱਲ੍ਹ ਹੀ ਲੱਗ ਗਿਆ ਸੀ, ਕਿਸੇ ਕਾਰਨ ਕਰਕੇ ਵੀਡੀਓ ਨਹੀਂ ਪਾਈ। ਵੀ ਪਤਾ ਲੱਗਾ ਇਸ ਗੱਲ ਦਾ ਵੀ ਉਹ ਸਤਾਈ ਤਰੀਕ ਆ ਰਹੀ ਹੈ ਜਿਹੜੀ, ਉਸ ਦਿਨ ਜਿਹੜੀ ਮਾਝੇ ਦੀ ਧਰਤੀ ਆ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕੋਈ GAY ਪਰੇਡ ਦੀ ਗੱਲਬਾਤ ਕਰ ਰਹੇ ਆ, ਕੋਈ ਕੋਈ ਵੱਖਰੀ ਜਮਾਤ ਉੱਠੀ ਆ ਹੁਣ ਨਵੀਂ। ਤੇ ਚਲੋ ਸਰਕਾਰ ਇਹਨਾਂ ਦਾ ਖਿਆਲ ਖਿਊਲ ਰੱਖੇ, ਸਿਕਿਉਰਟੀਆਂ ਦਿਓ ਇਹਨਾਂ ਨੂੰ ਭਾਈ, ਹੁਣ ਕੰਮ ਖਤਰੇ ਵਾਲਾ ਹੀ ਲੱਗਦਾ ਵਾ। ਤੇ ਅਸੀਂ ਦੱਸ ਦਈਏ GAY ਪਰੇਡ ਦਾ ਤਾਂ ਪਤਾ ਨਹੀਂ, GAY ਪਰੇਡ ਪਤਾ ਨਹੀਂ ਕਦੋਂ ਹੋ ਜੇ। ਤੇ ਹੁਣ ਪਲੱਸ ਵਨ ਪਲੱਸ ਟੂ ਦੇ ਪੇਪਰ ਹੋਏ ਆ ਤੇ ਦਸਵੀਂ ਦੇ ਪੇਪਰ ਹੋਏ ਆ, ਬੱਚੇ ਵਿਹਲੇ ਹੀ ਆ। ਤੇ ਵੀਹ ਪੱਚੀ ਬੱਚੇ ਨਵੇਂ ਆਏ ਵੇ ਆ, ਉਹ ਕਹਿੰਦੇ ਵੀ ਭਾਈ ਸਾਹਿਬ ਵੀ ਅਸੀਂ ਵੀ ਨਾਲ ਜਥੇ 'ਚ ਆਉਣਾ, ਤੇ ਉਹਨਾਂ ਨੂੰ ਅਸੀਂ ਰੱਖਦੇ ਹਾਂ, ਐਕਸੈਪਟ ਕਰਦੇ ਹਾਂ, ਹੱਥ ਹੁੱਥ ਖਿਲਾਉਣੇ ਆ ਅਸੀਂ ਇਹਨਾਂ ਤੇ ਹੀ ਖਿਲਾਵਾਂਗੇ ਮੇਰੇ ਹਿਸਾਬ ਨਾਲ। ਤੇ ਬਾਕੀ ਸੰਗਤ ਤਿਆਰ ਬਰ ਤਿਆਰ ਰਵੇ। ਤੇ ਇਹ ਆਪਾਂ ਪਰੇਡ ਦਾ ਤਾਂ ਪਤਾ ਨਹੀਂ, ਪਰ ਪਰੇਡ ਜ਼ਰੂਰ ਕਰਨੀ ਆ। ਤੇ ਦੂਜੀ ਗੱਲ ਇੱਕ ਹੋਰ ਆ ਵੀ ਸਤਾਈ ਤਰੀਕ ਤਾਂ ਬਹੁਤ ਦੂਰ ਆ, ਵੀ ਆਪਾਂ ਟਰਾਫੀਆਂ ਇਹਨਾਂ ਨੂੰ ਪਹਿਲਾਂ ਹੀ ਵੰਡ ਦਈਏ ਜਿੱਤ ਹਾਰ ਦੀਆਂ। ਤੇ ਬੇਨਤੀ ਕਰਨੀ ਸੀ ਪੰਜਾਬ ਵਾਸੀਆਂ ਨੂੰ, ਆ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਤੇ ਉਹਦੇ ਵਿੱਚੋਂ ਮੈਂ ਫੋਟੋ ਕੱਟ ਕੇ ਆਹ ਲਾਈਆਂ ਹੋਈਆਂ ਵਿੱਚ ਵੀਡੀਓ ਦੇ, ਤੇ ਵੀ ਜੇ ਕਿਸੇ ਨੂੰ ਪਤਾ ਇਹਨਾਂ ਦਾ ਪਹਿਲੋਂ ਤੇ ਮੈਂ ਤੁਸੀਂ ਦੱਸ ਦਿਓ, ਆਪਾਂ ਇਹਨਾਂ ਨੂੰ ਪਹਿਲਾਂ ਹੀ ਜਿਹੜਾ ਹੈਗਾ ਸੀਰੀਜ਼ ਵਾਈਜ਼ ਇਨਾਮ ਵੰਡ ਸਮਾਰੋਹ ਘਰੋਂ ਘਰੀ ਜਾ ਕੇ ਕਰ ਹੀ ਆਈਏ। ਐਵੇਂ ਲੇਟ ਹੁੰਦੇ ਫਿਰਨਗੇ ਵਿਚਾਰੇ, ਉੱਥੇ ਆਉਂਦੇ ਫਿਰਨਗੇ, ਘਰੇ ਜਾ ਕੇ ਹੀ ਦੇ ਆਈਏ ਇਹਨਾਂ ਨੂੰ ਟਰਾਫੀਆਂ, ਹਨਾ। ਕੀ ਲੱਛਣ ਕਰਦੇ ਆ ਇਹਨਾਂ ਨੂੰ ਸਮਝ ਨਹੀਂ ਆਉਂਦੀ ਕਰਨਾ ਕੀ ਆ। ਇਸ ਕਰਕੇ ਪ੍ਰਸ਼ਾਸਨ ਕੰਟਰੋਲ ਕਰੇ ਇਸ ਕੰਮ ਨੂੰ, ਵੀ ਇਹ ਕੰਮ ਦੀ ਕੋਈ ਬਹੁਤੀ ਦੇਣ ਨਹੀਂ ਹੈਗੀ ਤੇ ਨਾ ਹੀ ਇਹ ਜ਼ਰੂਰੀ ਆ। ਜੇ ਕਿਸੇ ਦੇ ਵਿੱਚ ਇਹ ਕਣ ਕੰਡਾ ਹੈਗਾ ਇਸ ਗੱਲਬਾਤ ਦਾ ਤਾਂ ਘਰੇ ਹੀ ਰਵੇ, ਗੁਪਤ ਰਵੇ ਤਾਂ ਵਧੀਆ ਗੱਲ ਆ। ਇਹ ਨਾ ਹੋਵੇ ਕਿਤੇ ਵੀ ਵੱਡੇ ਲੈਵਲ ਤੇ ਕੰਮ ਕੋਈ ਹੋਰ ਹੋ ਜੇ। ਇਸ ਕਰਕੇ ਅਸੀਂ ਉਡੀਕ ਕਰਦੇ ਆਂ ਵੀ ਭਾਈ ਕੀ ਸੁਨੇਹਾ ਆਉਂਦਾ। ਤੇ ਇਹ ਪੰਜਾਬ ਦੀ ਧਰਤੀ ਤੇ ਕਿਤੇ ਵੀ ਨਹੀਂ ਹੋਣਾ ਚਾਹੀਦਾ, ਜੇ ਕਿਤੇ ਹੁੰਦਾ ਵਾ ਤੇ ਸਾਰੇ ਇਕੱਠੇ ਹੋ ਕੇ ਇਹਦਾ ਵਿਰੋਧ ਨਾ ਕਰੋ। ਜੇ ਕਿਤੇ ਹੁਣ ਇਹਨਾਂ ਨੇ ਪਾਤੀ ਨਾ ਉਹ ਪੋਸਟ ਜੀ ਵੀ ਇੰਨੀ ਤਰੀਕ ਨੂੰ ਫਲਾਨੇ ਸ਼ਹਿਰ ਆਹ, ਤੇ ਵਿਰੋਧ ਨਾ ਕਰੋ ਤੇ ਚੁੱਪ ਕਰਕੇ ਘੇਰਾ ਪਾ ਲਓ ਇਹਨਾਂ ਨੂੰ, ਤੇ ਜਿਵੇਂ ਵੀ ਇਹਨਾਂ ਦੀ ਸਰਵਿਸ ਕਰੋ ਟਿਕਾ ਕੇ, ਫਿਰ ਹਟਦੇ ਨਹੀਂ ਤਾਂ ਇਹ। ਤੇ ਆਹ ਜਿਹੜੀਆਂ ਵੀਡੀਓ ਸ਼ੇਅਰ ਕੀਤੀਆਂ ਇਹਨਾਂ ਦੇ ਐਡਰੈਸ ਐਡਰੈਸ ਭੇਜੋ ਸਾਨੂੰ, ਕਿੱਥੋਂ ਦੇ ਹੈਗੇ ਕਿੱਥੋਂ ਦੇ ਨਹੀਂ, ਇਹਨਾਂ ਨੂੰ ਤਾਂ ਹਿਸਾਬ ਕਿਤਾਬ ਕਰੀਏ ਇਹਨਾਂ ਨਾਲ। ਬਾਕੀ ਖਿਆਲ ਰੱਖਿਆ ਕਰੋ, ਪੰਜਾਬ ਦੇ ਵਿੱਚ ਸੂਰਬੀਰਾਂ ਦੇ ਕਾਫਲੇ ਤਾਂ ਹੁੰਦੇ ਆ, ਦਸਤਾਰ ਮਾਰਚ ਹੁੰਦੇ ਆ, ਨਗਰ ਕੀਰਤਨ ਹੁੰਦੇ ਆ, ਤੇ ਆਹ ਨਗਰ ਕੀਰਤਨ ਕਰਨ ਵਾਲੀਆਂ ਧਰਤੀਆਂ ਦੇ ਉੱਤੇ GAY ਪਰੇਡਾਂ ਹੋਣ ਲੱਗ ਗਈਆਂ ਨੇ। ਬਹੁਤ ਸ਼ਰਮ ਦੀ ਗੱਲ ਆ ਆਪਣੇ ਵਾਸਤੇ, ਸਿੱਖਾਂ ਵਾਸਤੇ ਵੀ, ਪੰਜਾਬ ਵਾਸੀਆਂ ਵਾਸਤੇ ਵੀ। ਪੰਜਾਬ ਦੀ ਧਰਤੀ ਇਕੱਲੇ ਸਿੱਖਾਂ ਦੀ ਕੋਈ ਨਹੀਂ ਹੈ, ਸਾਂਝੀ ਆ, ਗੁਰੂਆਂ ਪੀਰਾਂ ਦੀ ਆ, ਸਾਰਿਆਂ ਦੀ ਕੋਈ ਸਾਂਝੀ ਆ, ਸਾਰੇ ਧਰਮਾਂ ਦਾ ਸਤਿਕਾਰ ਆ, ਪਰ ਕੁਰਬਾਨੀਆਂ ਸਿੱਖਾਂ ਦੀਆਂ ਬਹੁਤ ਜ਼ਿਆਦਾ ਨੇ, ਇਸ ਕਰਕੇ ਇਹ ਅੱਗੇ ਵੀ ਕੁਰਬਾਨ ਹੁੰਦੇ ਰਹਿਣਗੇ। ਤੇ ਇਹਨਾਂ ਨੂੰ ਖੁੱਲ੍ਹੀ ਛੁੱਟੀ ਆ, ਤੁਸੀਂ ਸਤਾਈ ਤਰੀਕ ਰੇਟ ਰੱਖਤੀ, ਇੱਕ ਅੱਧੇ ਦਿਨ ਦੇ ਵਿੱਚ ਹੀ ਆਓ ਤੁਸੀਂ, ਅਸੀਂ ਤਾਂ ਤਿਆਰ ਬੈਠੇ ਆ ਤੁਹਾਨੂੰ ਦੇਖਣ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਿੰਘਾਂ ਨੇ ਵੀਡੀਓ ਭੇਜੀ ਹੈ ਕਿ ਸਤਾਈ ਅਪ੍ਰੈਲ ਨੂੰ ਇੱਕ ਅੰਮ੍ਰਿਤਸਰ ਸਾਹਿਬ ਵਿਖੇ GAY ਪਰੇਡ ਹੋ ਰਹੀ ਹੈ।
ਸਾਡੇ ਵੱਲੋਂ ਸਖਤ ਸ਼ਬਦਾਂ ਵਿੱਚ ਚੇਤਾਵਨੀ ਆ, ਜਿਹੜੇ ਲੋਕ ਇਹ ਕਰ ਰਹੇ ਨੇ, ਕਰਵਾ ਰਹੇ ਨੇ, ਬਿਲਕੁਲ ਇਹ GAY ਪਰੇਡ ਅੰਮ੍ਰਿਤਸਰ ਸਾਹਿਬ ਵਿਖੇ ਨਹੀਂ ਹੋਊਗੀ, ਨਹੀਂ ਹੋਣ ਦਿੱਤੀ ਜਾਊਗੀ। ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਇਹ ਤੁਹਾਡੀਆਂ ਡਿਊਟੀਆਂ ਨੇ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ ਜਿੱਥੇ ਜਿੱਥੇ ਸਾਡੇ ਸ਼ਹੀਦਾਂ ਦਾ ਖੂਨ ਡੋਲਿਆ, ਅਜਿਹੀ ਪਵਿੱਤਰ ਪੰਜਾਬ ਦੀ ਧਰਤੀ ਦੇ ਉੱਤੇ ਅਜਿਹਾ ਗੰਦ ਅਸੀਂ ਨਾ ਪੈਣ ਦਿੱਤਾ ਸੀ, ਨਾ ਪੈਣ ਦੇਵਾਂਗੇ। ਸੋ ਪ੍ਰਸ਼ਾਸਨ ਨੂੰ ਪਹਿਲਾਂ ਬੇਨਤੀ ਹੈ ਕਿ ਬਿਨਾਂ ਦੇਰੀ ਕੀਤਿਆਂ ਸਤਾਈ ਅਪ੍ਰੈਲ ਨੂੰ ਹੋ ਰਹੇ ਇਸ GAY ਪਰੇਡ ਨੂੰ ਰੋਕਿਆ ਜਾਵੇ। ਅਸੀਂ ਆਪਣੇ ਵੱਲੋਂ ਇਹ ਬੇਨਤੀ ਪ੍ਰਸ਼ਾਸਨ ਨੂੰ ਕੀਤੀ ਆ, ਇਹ ਫਰਜ਼ ਪ੍ਰਸ਼ਾਸਨ ਦਾ ਬਣਦਾ, ਪਰ ਨਹੀਂ ਤੇ ਫਿਰ ਅਸੀਂ ਇਹਨੂੰ ਆਪ ਰੋਕਾਂਗੇ।